ਆਓ ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤਿ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਹਾਈ ਦਾਤਾਰ ਪਾਤਸ਼ਾਹ ਦੇ ਪਾਵਨ ਜੀਵਨ ਦੀ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਦੀ ਅਮਰ ਕਥਾ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਨ੍ਹਾਂ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਸਾਡਾ ਆਇਆ ਸੰਸਾਰ ਤੇ ਸਫਲ ਹੋ ਜਾਵੇ। ਨਹੀਂ ਤੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਬਚ ਜਾਈਏ ਆਪਾਂ, ਜਮਾਂ ਦੀ ਮਾਰ ਤੋਂ ਬਚ ਜਾਈਏ। ਚੁਰਾਸੀ ਲੱਖ ਆ ਜੋ ਜੋਨੀਆਂ ਆਪਾਂ ਦੇਖਦੇ ਸੁਣਦੇ ਆ ਰਹੇ ਹਾਂ, ਇਹਨਾਂ ਦੇ ਜਨਮ ਤੇ ਮਰਨ ਦਾ ਦੁੱਖ ਹੈ, ਪਰ ਉਹ ਬਹੁਤ ਅਸਹਿ ਤੇ ਕਹੇ ਔਖਾ ਹੈ। ਭਾਵ ਜੇ ਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਰੱਬੀ ਗੁਣ ਪ੍ਰਾਪਤ ਹੋ ਜਾਣ ਤੇ ਸਾਡਾ ਭਲਾ ਹੋ ਸਕਦਾ ਹੈ, ਨਹੀਂ ਤੇ ਇਸ ਯੁੱਗ ਦੇ ਅੰਦਰ ਕਲੀ ਕਾਲ ਵਿੱਚ ਹਰ ਇਨਸਾਨ ਦਾ ਜਿਹੜਾ ਮਨ ਹੈ ਨਾ, ਉਹ ਸੰਸਾਰ ਵੀ ਤੇ ਖਚਿਤ ਹੋ ਸਕਦਾ ਏ, ਪਰ ਨਿਰੰਕਾਰ ਵੱਲ ਨੂੰ ਤੁਰ ਕੇ ਰਾਜੀ ਨਹੀਂ। ਇੱਕ ਕੌੜਾ ਜਿਹਾ ਸੱਚ ਆ, ਬਹੁਤਾਤ ਤੌਰ ਤੇ ਅਸੀਂ ਧਰਮੀ ਆਪਣੇ ਆਪ ਨੂੰ ਕਹਾਉਂਦੇ ਹਾਂ। ਬਹੁਤਾਤ ਤੇ ਅਸੀਂ ਆਪਣੇ ਆਪ ਨੂੰ ਧਰਮੀ ਕਹਾਉਂਦੇ ਹਾਂ। ਤੇ ਧਰਮ ਭਲਾ ਉਹ ਧਰਮ ਜਿਸ ਅਸੀਂ ਧਰਮੀ ਕਹਾਉਂਦੇ ਹਾਂ ਆਪਣੇ ਆਪ ਨੂੰ, ਧਰਮ ਭਲਾ ਕਿਹੜਾ? ਬਾਹਰੀ ਗੱਲਾਂ ਵਾਲਾ। ਹਰ ਇਨਸਾਨ ਅੱਜ ਬ੍ਰਹਮ ਗਿਆਨੀ ਬਣਿਆ ਫਿਰਦਾ ਗੱਲਾਂ ਗੱਲਾਂ ਦੇ ਨਾਲ। ਇੱਕ ਦੂਜੇ ਤੇ ਮੇਰਾ ਮਨ ਸਾਫ਼, ਸ਼ਾਇਦ ਦੂਜੇ ਦਾ ਨਹੀਂ, ਆਪਣਾ ਦਾਅਵਾ ਕਰ ਰਿਹਾ ਇਨਸਾਨ। ਰੱਬ ਦਾ ਭਾਵੇਂ ਨਾਮ ਨਾ ਲਿਆ ਹੋਵੇ, ਸਤਸੰਗ ਭਾਵੇਂ ਕਦੇ ਕੀਤੀ ਨਾ ਹੋਵੇ, ਭਲਿਆਂ ਪੁਰਸ਼ਾਂ ਦੇ ਕੋਲ ਕਦੇ ਬੈਠਾ ਨਾ ਹੋਵੇ, ਤੇ ਮਨ ਸਾਫ਼ ਅਨਹੋਣੀ ਗੱਲ, ਨਾ ਹੋਣ ਵਾਲੀ, ਨਾ ਮੰਨਣ ਵਾਲੀ ਗੱਲ। ਗੁਰੂ ਦੇ ਕੋਲ ਬੈਠਾ ਹੋਵੇ ਇਨਸਾਨ ਕਈ ਵਾਰ ਲਾਹਾ ਨਹੀਂ ਲੈ ਸਕਦਾ, ਭਾਵੇਂ ਗੁਰੂ ਦੇ ਕੋਲ ਬੈਠਾ ਹੋਵੇ, ਗੁਰੂ ਘਰ ਦੇ ਨਾਲ ਗੁਆਂਢ ਕੰਧ ਸਾਂਝੀ ਹੋਵੇ, ਹੋ ਸਕਦਾ ਉੱਠ ਕੇ ਗੁਰੂ ਦੇ ਦਰ ਤੇ ਆ ਕੇ ਗੁਰੂ ਨੂੰ ਨਮਸਕਾਰ ਕਰਨੀ ਔਖੀ ਹੋ ਜਾਵੇ। ਇਹ ਤਾਂ ਸੁਣਿਆ ਆ ਗੁਰਦੁਆਰੇ ਵਾਲੇ ਜਿਹੜੇ ਨੇ ਇਹ ਸੌਣ ਨਹੀਂ ਦਿੰਦੇ। ਹੱਦ ਹੋ ਗਈ, ਤੇਈ ਘੰਟੇ ਸੌਣ ਨੂੰ ਆ, ਜਿੰਨਾ ਮਰਜ਼ੀ ਸੌਂ ਲੇ ਬੰਦਾ, ਫਿਰ ਆਪਣੇ ਆਪ ਨੂੰ ਧਰਮੀ ਵੀ ਮੇਰੇ ਵਰਗਾ ਧਰਮੀ ਤੇ ਮੇਰੇ ਵਰਗਾ ਮਨ ਸਾਫ਼ ਨਹੀਂ ਹੋ ਸਕਦਾ ਕਦੇ ਵੀ ਕਹਿੰਦਾ। ਇਸੇ ਪ੍ਰਕਰਨ ਵਿੱਚੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹੜਾ ਜਿਨ੍ਹਾਂ ਦੀ ਆਪਾਂ ਕਥਾ ਕਹਾਣੀਆਂ ਵਿਚਾਰਾਂ ਅਮਰ ਕਥਾ ਕਰ ਰਹੇ ਹਾਂ। ਆਪਾਂ ਕੱਲ੍ਹ ਵਿਚਾਰ ਕਰਦੇ ਹਾਂ ਕਿ ਉਹ ਨਾਹਣ ਗਏ, ਵਾਹਿਗੁਰੂ ਨੌਹਰ ਬਾਦਰਾ ਗਏ। ਵੈਸੇ ਬਾਦਰਾ ਵੱਖਰਾ, ਨੌਹਰ ਵੱਖਰਾ ਹੈ, ਨੌਹਰ ਗਏ। ਤੇ ਕੱਲ੍ਹ ਆਪਾਂ ਵਿਚਾਰ ਕਰਦੇ ਹਾਂ ਵੀ ਜੋਤਸ਼ੀ ਨੂੰ ਸੱਦ ਕੇ ਜੋਤਸ਼ੀ ਨੂੰ ਸੱਦ ਕੇ ਉਹਨੂੰ ਪੱਤਰਾ ਦਿਖਾਇਆ, ਪਾਵ ਜੰਤਰੀ ਦਿਖਾਈ। ਹੁਣ ਇਹਦਾ ਭਾਵ ਇਹ ਨਾ ਲੈ ਸਮਝ ਲੈਣਾ ਕਿ ਜੋਤਸ਼ੀ ਦਾ ਪੁਜਾਰੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹ ਤੇ ਇੱਕ ਬਹਾਨਾ ਸੀ ਬੁਲਾਉਣ ਦਾ। ਉਹਨੂੰ ਬੇਅੰਤ ਸਾਰੀ ਮਾਇਆ ਦਿੱਤੀ ਤੇ ਮੁਕਤੀ ਦਾ ਵਰ ਵੀ ਦਿੱਤਾ। ਉਸ ਬ੍ਰਾਹਮਣ ਵੀਰ ਨੇ ਕੀ ਕੀਤਾ, ਸਤਿਗੁਰਾਂ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਇੱਕ ਗੱਲ ਕਹੀ। ਕਹਿਣ ਲੱਗਾ, ਪਾਤਸ਼ਾਹ ਜੀ, ਜੋਤਸ਼ ਨੂੰ ਤੇ ਇੱਕ ਪਾਸੇ ਕਰ ਦਿਓ, ਤੁਹਾਡੇ ਕੋਲ ਆਣ ਕੇ ਮੈਨੂੰ ਸਕੂਨ ਬਹੁਤ ਮਿਲਿਆ, ਸ਼ਾਂਤੀ ਬੜੀ ਮਿਲੀ, ਤੁਹਾਡੇ ਕੋਲ ਆਣ ਕੇ ਮੈਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ। ਇੱਥੇ ਤੇ ਤੁਸੀਂ ਇੱਕ ਦਿਨ ਆਏ ਤੇ ਮੈਂ ਕੁਝ ਘੰਟੇ ਲਾ ਲਓ, ਮਿੰਟ ਲਾ ਲਓ, ਘੰਟੇ ਲਾ ਲਓ, ਤੁਹਾਡੀ ਸੰਗਤ ਕਰਕੇ ਨਿਹਾਲ ਹੋ ਗਿਆ, ਬਹੁਤ ਆਨੰਦ ਆਇਆ, ਸ਼ਾਂਤੀ ਆਈ। ਤੇ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਤੁਸੀਂ ਨੌ ਮਹੀਨੇ ਦਸ ਮਹੀਨੇ ਰਹਿ ਕੇ ਆਏ, ਉਹ ਲੋਕ ਵੱਡੇ ਭਾਗਾਂ ਵਾਲੇ ਹੋਣਗੇ, ਉਹ ਤਾਂ ਉਹਨਾਂ ਦੇ ਬਹੁਤ ਲਾਹਾ ਤੁਹਾਡੇ ਤੋਂ ਪ੍ਰਾਪਤ ਕੀਤਾ ਹੋਊਗਾ। ਉਹ ਤੇ ਉਹਨਾਂ ਦਾ ਤੇ ਤਪਦੇ ਹੋਏ ਹਿਰਦੇ ਸ਼ਾਂਤ ਹੋ ਗਏ ਹੋਣਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਵੀ ਜੇ ਇਹਨੂੰ ਕਿਸੇ ਢੰਗ ਦੇ ਨਾਲ ਸਮਝਾਇਆ ਜਾਵੇ। ਆਪਾਂ ਹੁਣ ਗੱਲ ਕਰਦੇ ਸੀ ਨਾ ਵੀ ਗੁਰੂ ਦੇ ਕੋਲ ਭਾਵੇਂ ਬੈਠਾ ਹੋਵੇ, ਸ਼ਾਂਤੀ ਫਿਰ ਵੀ ਨਹੀਂ, ਕੋਲ ਬੈਠਾ ਵੀ ਕਈ ਵਾਰ ਨਹੀਂ ਲੈ ਸਕਦਾ, ਕੁਛ ਲਾਹਾ ਨਹੀਂ ਖੱਟ ਸਕਦਾ। ਆ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਗੁਰਬਾਣੀ ਗੁਰਬਾਣੀ ਪਤਾ ਸਾਨੂੰ ਕੀ ਸਮਝਾਉਂਦਾ, ਕਹਿੰਦੇ ਇੱਕ ਜਾਗਦੇ ਹੋਏ ਲੈ ਨਹੀਂ ਸਕਦੇ, ਇੱਕ ਜਾਗਦੇ ਹੋਏ ਲੈ ਨਹੀਂ ਸਕਦੇ ਤੇ ਕਈਆਂ ਨੂੰ ਸੁੱਤਿਆਂ ਨੂੰ ਉਠਾੜ ਕੇ ਝੋਲੀ ਭਰ ਦਿੰਦਾ ਹੈ। ਕ੍ਰਿਸ਼ਮਾ ਗੱਲ ਹੈ ਪੈਰੋਂ ਅੰਦਰ ਦੀ ਸ਼ਰਧਾ ਦੀ। ਜੇ ਤੇ ਅੰਦਰ ਸ਼ਰਧਾ ਤੇ ਸੁੱਤੇ ਪਏ ਨੂੰ ਗੁਰੂ ਆਪ ਉਠਾ ਲੈਂਦਾ ਏ, ਤੇ ਜੇ ਸ਼ਰਧਾ ਨਹੀਂ ਤੇ ਗੁਰੂ ਕੋਲ ਜਾਗਦਾ ਬੈਠਾ ਹੈ ਤੇ ਕੁਝ ਵੀ ਪ੍ਰਾਪਤ ਨਹੀਂ ਕਰ ਸਕਦਾ। ਗੁਰਬਾਣੀ ਦਾ ਪ੍ਰਮਾਣ ਹੈ ਇਹ, ਜੀਵਨ ਜਾਚ ਗੁਰਬਾਣੀ ਦਿੰਦੀ ਹੈ। ਕਹਿਣ ਲੱਗੇ।